ਜੀ। ਪਿੱਛੇ ਅਸੀਂ ਗੁਰਬਾਣੀ ਦਾ ਜਾਪ ਸਹਿਜ ਪਾਠ ਇੱਕ ਸੌ ਅੱਸੀ ਅੰਗ ਤੇ ਛੱਡਿਆ ਸੀ, ਸ਼ਬਦ ਸੀ ਰਸ ਰਸ ਭੋਗ ਕਰਹਿ ਬਉਰੰਗੀ, ਕਹੋ ਨਾਨਕ ਜਿਸ ਭਏ ਕਿਰਪਾਲ, ਗੁਰ ਪੂਰੇ ਤਾ ਕੇ ਕਾਟੇ ਜਾਲ। ਇਸ ਤੋਂ ਅੱਗੇ ਅਸੀਂ ਆਰੰਭ ਕਰਨਾ ਹੈ ਜੀ ਗਉੜੀ ਗੁਆਰੇਰੀ ਮਹੱਲਾ ਪੰਜਵਾਂ, ਤਉ ਕਿਰਪਾ ਤੇ ਮਾਰਗ ਪਾਈਏ ਤੋਂ। ਸੋ ਆਓ ਜੀ ਗੁਰਬਾਣੀ ਸਰਵਣ ਕਰਦੇ ਹਾਂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਤਉ ਕਿਰਪਾ ਤੇ ਮਾਰਗ ਪਾਈਐ, ਪ੍ਰਭ ਕਿਰਪਾ ਤੇ ਨਾਮ ਧਿਆਈਐ, ਪ੍ਰਭ ਕਿਰਪਾ ਤੇ ਬੰਧਨ ਛੂਟੈ, ਤਉ ਕਿਰਪਾ ਤੇ ਹਉਮੈ ਤੂਟੈ। ਤੁਮ ਲਾਵੋ ਤੋ ਲਾਗੈ ਸੇਵਾ, ਹਮ ਤੈ ਕਛੂ ਨ ਹੋਵੈ ਦੇਵਾ। ਰਹਾਉ। ਤੁਧ ਭਾਵੈ ਤਾਂ ਗਾਵਾਂ ਬਾਣੀ, ਤੁਧ ਭਾਵੈ ਤਾਂ ਸੱਚ ਵਖਾਣੀ, ਤੁਧ ਭਾਵੈ ਤਾਂ ਸਤਿਗੁਰ ਮਇਆ, ਸਰਬ ਸੁਖਾ ਪ੍ਰਭ ਤੇਰੀ ਦਇਆ। ਜੋ ਤੁਧ ਭਾਵੈ ਸੋ ਨਿਰਮਲ ਕਰਮਾ, ਜੋ ਤੁਧ ਭਾਵੈ ਸੋ ਸਚ ਧਰਮਾ। ਸਰਬ ਨਿਧਾਨ ਗੁਣ ਤੁਮ ਹੀ ਪਾਸ, ਤੂੰ ਸਾਹਿਬ ਸੇਵਕ ਅਰਦਾਸ। ਮਨ ਤਨ ਨਿਰਮਲ ਹੋਇ ਹਰ ਰੰਗ, ਸਰਬ ਸੁਖਾ ਪਾਵੋ ਸਤ ਸੰਗ। ਨਾਮ ਤੇਰੇ ਰਹੈ ਮਨ ਰਾਤਾ, ਕਲਿਆਣ ਨਾਨਕ ਕਰ ਜਾਤਾ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਆਣ ਰਸਾ ਜੇਤੈ ਤੈ ਚਾਖੈ, ਨਿਮਖ ਨ ਤ੍ਰਿਸ਼ਨਾ ਤੇਰੀ ਲਾਥੈ। ਹਰ ਰਸ ਕਾ ਤੂੰ ਚਾਖੈ ਸਾਦ, ਚਾਖਤ ਹੋਏ ਰਹੈ ਬਿਸਮਾਦ। ਅੰਮ੍ਰਿਤ ਰਸਨਾ ਪੀਓ ਪਿਆਰੀ, ਹੋ ਰਸ ਰਾਤੀ ਹੋਏ ਤ੍ਰਿਪਤਾਰੀ। ਰਹਾਉ। ਹੇ ਜਿਹਵੈ ਤੂੰ ਰਾਮ ਗੁਣ ਗਾਓ, ਨਿਮਖ ਨਿਮਖ ਹਰ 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 ਧਿਆਓ। ਆਣ ਨ ਸੁਣੀਐ ਕਤਹੂ ਜਾਈਐ, ਸਾਧ ਸੰਗਤ ਵਡਭਾਗੀ ਪਾਈਐ। ਆਠ ਪਹਿਰ ਜਿਹਵੇ ਆਰਾਧ, ਪਾਰ ਬ੍ਰਹਮ ਠਾਕੁਰ ਆਗਾਦ। ਈਹਾ ਊਹਾ ਸਦਾ ਸੁਹੇਲੀ, ਹਰ ਗੁਣ ਗਾਵਤ ਰਸਨ ਅਮੋਲੀ। ਬਨਸਪਤ ਮੌਲੀ ਫਲ ਫੁੱਲ ਪੇਂਡੇ, ਇਹੋ ਰਸ ਰਾਤੀ ਬਹੁਰ ਨ ਛੋਡੈ। ਆਣ ਨ ਰਸ ਕਸ ਲਵੈ ਨ ਲਾਈ, ਕਉ ਨਾਨਕ ਗੁਰ ਭਏ ਹੈ ਸਹਾਈ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਮਨ ਮੰਦਰ ਤਨ ਸਾਜੀ ਬਾਰ, ਇਸ ਹੀ ਮਦੈ ਬਸਤ ਅਪਾਰ। ਇਸ ਹੀ ਪੀਤਰ ਸੁਣੀਅਤ ਸਾਹ, ਕਵਣ ਵਿਆਪਾਰੀ ਜਾ ਕਾ ਊਹਾ ਵਿਸਾਹ। ਨਾਮ ਰਤਨ ਕੋ ਕੋ ਵਿਵਹਾਰੀ, ਅੰਮ੍ਰਿਤ ਭੋਜਨ ਕਰੇ ਆਹਾਰੀ।
ਰਹਾਉ। ਮਨ ਤਨ ਅਰਪੀ ਸੇਵ ਕਰੀਜੈ, ਕਵਣ ਸੋ ਜੁਗਤ ਜਿਤ ਕਰ ਭੀਜੈ। ਪਾਏ ਲਗੋ ਤਜ ਮੇਰਾ ਤੇਰੈ, ਕਵਣ ਸੋ ਜਨ ਸੋ ਸੌਦਾ ਜੂਰੈ। ਮਹਿਲ ਸਾਹ ਕਾ ਕਿਣ ਬਿਧ ਪਾਵੈ, ਕਵਣ ਸੋ ਬਿਦ ਜਿਤ ਭੀਤਰ ਬੁਲਾਵੈ। ਤੂੰ ਵਡ ਸਾਹ ਜਾ ਕੈ ਕੋਟ ਵਣਜਾਰੈ, ਕਵਣ ਸੋ ਦਾਤਾ ਲੇ ਸੰਚਾਰੈ। ਖੋਜਤ ਖੋਜਤ ਨਿਜ ਕਰ ਪਾਇਆ, ਅਮੋਲ ਰਤਨ ਸਾਚ ਦਿਖਲਾਇਆ। ਕਰ ਕਿਰਪਾ ਜਬ ਮੇਲੇ ਸਾਹ, ਕਉ ਨਾਨਕ ਗੁਰ ਕੈ ਵੈਸਾਹ। ਗਉੜੀ ਮਹੱਲਾ ਪੰਜਵਾਂ ਗੁਆਰੇਰੀ। ਰੈਣ ਦਿਨ ਸਰਹਿ ਇਕ ਰੰਗਾ, ਪ੍ਰਭ ਕੋ ਜਾਣੈ ਸਦ ਹੀ ਸੰਗਾ। ਠਾਕੁਰ ਕਾ ਦੀ ਕੀ ਓਇ ਨ ਵਰਤਣ, ਤ੍ਰਿਪਤਿਆ ਗਾਵਣ ਹਰ ਕੈ ਦਰਸ਼ਨ। ਹਰ ਸੰਗ ਰਾਤੇ ਮਨ ਤਨ ਹਰੈ, ਗੁਰ ਪੂਰੈ ਕੀ ਸ਼ਰਣੀ ਪਰੈ। ਰਹਾਉ। ਚਰਨ ਕਮਲਿਆ ਤੂੰ ਆਧਾਰ, ਏਕ ਨਿਹਾਰ ਆਗਿਆਕਾਰ। ਏਕੋ ਬਣਜੈ ਕੋ ਬਿਵਹਾਰੀ, ਅਵਰ ਨ ਜਾਣੈ ਬਿਨ ਨਿਰੰਕਾਰੀ। ਹਰਖ ਸੋਗ ਦੁਹੂ ਤੇ ਮੁਕਤੈ, ਸਦਾ ਅਲਿਪਤ ਜੋਗ ਹਰ ਜੁਗਤੈ। ਦੀਸੈ ਸਭ ਮੈਂ ਸਭ ਤੇ ਰਹਤੈ, ਪਾਰ ਬ੍ਰਹਮ ਕਉ ਧਿਆਨ ਧਰਤੈ। ਸੰਤਨ ਕੀ ਮਹਿਮਾ ਕਵਣ ਬਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਪਾਰ ਬ੍ਰਹਮ ਮੋਹਿ ਕਿਰਪਾ ਕੀਜੈ, ਤੂਰ ਸੰਤਨ ਕੀ ਨਾਨਕ ਦੀਜੈ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਤੂੰ ਮੇਰਾ ਸਖਾ ਤੂੰ ਹੀ ਮੇਰਾ ਮੀਤ, ਤੂੰ ਮੇਰਾ ਪ੍ਰੀਤਮ ਤੁਮ ਸੰਗ ਹੀਤ। ਤੂੰ ਮੇਰੀ ਪਤ ਤੂੰ ਹੈ ਮੇਰਾ ਗਹਿਣਾ, ਤੁਝ ਬਿਨ ਨਿਮਖ ਨ ਜਾਈ ਰਹਿਣਾ। ਤੂੰ ਮੇਰਾ ਲਾਲਣ ਤੂੰ ਮੇਰਾ ਪ੍ਰਾਣ, ਤੂੰ ਮੇਰੇ ਸਾਹਿਬ ਤੂੰ ਮੇਰੇ ਖਾਣ। ਰਹਾਉ। ਜਿਉ ਤੁਮ ਰਾਖੋ ਤਿਵ ਹੀ ਰਹਿਣਾ, ਜੋ ਤੁਮ ਕਰੋ ਸੋਈ ਮੋਹਿ ਕਰਨਾ। ਜੈ ਪੇਖੋ ਤਹਾਂ ਤੁਮ ਬਸਨਾ, ਨਿਮਖ ਨਿਰਭਉ ਨਾਮ ਜਪੋ ਤੇਰਾ ਰਸਨਾ। ਤੂੰ ਮੇਰੀ ਨਾਮ ਨਿਧ ਤੂੰ ਭੰਡਾਰ, ਰਸ ਰੰਗਾ ਤੂੰ ਮਨਹਿ ਆਧਾਰ। ਤੂੰ ਮੇਰੇ ਸੋਭਾ ਤੁਮ ਸੰਗ ਰਚੀਆ, ਤੂੰ ਮੇਰੀ ਓਟ ਤੂੰ ਹੈ ਮੇਰਾ ਤਕੀਆ। ਮਨ ਤਨ ਅੰਤਰ ਤੁਹੀ ਧਿਆਇਆ, ਮਰਮ ਤੁਮਾਰਾ ਗੁਰ ਤੇ ਪਾਇਆ। ਸਤਿਗੁਰ ਤੇ ਦ੍ਰਿੜਿਆ ਏਕ ਏਕੈ, ਨਾਨਕ ਦਾਸ ਹਰ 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 ਟੀਕੈ। ਗਉੜੀ ਗੁਆਰੇਰੀ ਮਹੱਲਾ ਪੰਜਵਾਂ।
ਵਿਆਪਤ ਹਰਖ ਸੋਗ ਬਿਸਥਾਰ, ਵਿਆਪਤ ਸੁਰਗ ਨਰਕ ਅਵਤਾਰ। ਵਿਆਪਤ ਧਨ ਨਿਰਧਨ ਪੇਖ ਸੋਭਾ, ਮੂਲ ਬਿਆਧੀ ਵਿਆਪਤ ਸਲੋਭਾ। ਮਾਇਆ ਵਿਆਪਤ ਬਹੁ ਪ੍ਰਕਾਰੀ, ਸੰਤ ਜੀਵੈ ਪ੍ਰਭ ਓਟ ਤੁਮਾਰੀ। ਰਹਾਉ। ਵਿਆਪਤ ਅਹੰ ਬੁੱਧ ਕਾ ਮਾਤਾ, ਵਿਆਪਤ ਪੁੱਤਰ ਕਲਤਰ ਸੰਗ ਰਾਤਾ। ਵਿਆਪਤ ਹਸਤ ਘੋੜੇ ਅਰ ਬਸਤਾ, ਵਿਆਪਤ ਰੂਪ ਜੋਬਨ ਮਦ ਮਸਤਾ। ਵਿਆਪਤ ਭੂਮ ਰੰਗ ਅਰ ਰੰਗਾ, ਵਿਆਪਤ ਗੀਤ ਨਾਦ ਸੁਣ ਸੰਗਾ। ਵਿਆਪਤ ਸੇਜ ਮਹਿਲ ਸਿੰਗਾਰ, ਪੰਚ ਦੂਤ ਵਿਆਪਤ ਅੰਧਿਆਰ। ਵਿਆਪਤ ਕਰਮ ਕਰੇ ਹਉ ਪਾਸਾ, ਵਿਆਪਤ ਗ੍ਰਸਤ ਵਿਆਪਤ ਉਦਾਸਾ। ਆਚਾਰ ਵਿਵਹਾਰ ਵਿਆਪਤ ਜਾਤ, ਸਭ ਕਿਛ ਵਿਆਪਤ ਬਿਨ ਹਰਿ ਰੰਗ ਰਾਤ। ਸੰਤਨ ਕੈ ਬੰਧਨ ਕਾਟੇ ਹਰਿ ਰਾਏ, ਤਾ ਕੋ ਕਹਾਂ ਵਿਆਪੈ ਮਾਏ। ਕਹੋ ਨਾਨਕ ਜਿਨ ਧੂਰ ਸੰਤ ਪਾਈ, ਤਾ ਕੈ ਨਿਕਟ ਨ ਆਵੈ ਮਾਈ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ। ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇ ਮਾਇਆ ਬਿਸਮਾਦ। ਇਸ ਗ੍ਰਹਿ ਮੈਂ ਕੋਇ ਜਾਗਤ ਰਹੇ, ਸਾਬਤ ਵਸਤ ਹੋਇ ਆਪਣੀ ਲਹੈ। ਰਹਾਉ। ਸਗਲ ਸਹੇਲੀ ਆਪਣੇ ਰਸ ਮਾਤੀ, ਗ੍ਰਹਿ ਆਪਣੇ ਕੀ ਖਬਰ ਨ ਜਾਤੀ। ਮੁਸਨਹਾਰ ਪੰਚ ਬਟਵਾਰੇ, ਸੂਨੇ ਨਗਰ ਪਰੇ ਠਗਹਾਰੇ। ਉਨ ਤੈ ਰਾਖੈ ਬਾਪ ਨ ਮਾਈ, ਉਨ ਤੈ ਰਾਖੈ ਮੀਤ ਨ ਭਾਈ। ਦਰਬ ਸਿਆਣਪ ਨਾਇ ਰਹਤੈ, ਸਾਧ ਸੰਗ ਹੋਇ ਦੁਸ਼ਟ ਵਸ ਹੋਤੈ। ਕਰ ਕਿਰਪਾ ਮੋਹਿ ਸਾਰੰਗ ਪਾਣ, ਸੰਤਨ ਧੂਰ ਸਰਬ ਨਿਧਾਨ। ਸਾਬਤ ਪੂੰਜੀ ਸਤਿਗੁਰ ਸੰਗ, ਨਾਨਕ ਜਾਗੈ ਪਾਰ ਬ੍ਰਹਮ ਕੈ ਰੰਗ। ਸੋ ਜਾਗੈ ਜਿਸ ਪ੍ਰਭ ਕਿਰਪਾਲ, ਸਭ ਪੂੰਜੀ ਸਾਬਤ ਧਨ ਮਾਲ। ਰਹਾਉ ਦੂਜਾ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਜਾ ਕੈ ਵਸ ਖਾਨ ਸੁਲਤਾਨ, ਜਾ ਕੈ ਵਸ ਹੈ ਸਗਲ ਜਹਾਨ। ਜਾ ਕਾ ਕੀਆ ਸਭ ਕਿਛ ਹੋਵੈ, ਤਿਸ ਤੇ ਬਾਹਰ ਨਾਹੀ ਕੋਇ। ਕਹੋ ਬਿਨੰਤੀ ਆਪਣੇ ਸਤਿਗੁਰ ਪਾਹੈ, ਕਾਜ ਤੁਮਾਰੇ ਦੀ ਨਿਭਾਹੈ। ਰਹਾਉ। ਸਭ ਤੇ ਊਚ ਜਾ ਕਾ ਦਰਬਾਰ, ਸਗਲ ਭਗਤ ਜਾ ਕਾ ਨਾਮ ਆਧਾਰ।
ਸਰਬ ਵਿਆਪਤ ਪੂਰਨ ਧਣੀ, ਜਾ ਕੀ ਸੋਭਾ ਘਟ ਘਟ ਬਣੀ। ਜਿਸ ਸਿਮਰਤ ਦੁਖ ਡੇਰਾ ਢਹੈ, ਜਿਸ ਸਿਮਰਤ ਜਮ ਕਿਛੂ ਨ ਕਹੈ। ਜਿਸ ਸਿਮਰਤ ਹੋਤ ਸੂਕੇ ਹਰੈ, ਜਿਸ ਸਿਮਰਤ ਡੂਬਤ ਪਾਹਨ ਤਰੈ। ਸੰਤ ਸਭਾ ਕੋ ਸਦਾ ਜੈਕਾਰ, ਹਰ ਹਰ ਨਾਮ ਜਨ ਪ੍ਰਾਣੀ ਆਧਾਰ। ਕਹੋ ਨਾਨਕ ਮੇਰੀ ਸੁਣੀ ਅਰਦਾਸ, ਸੰਤ ਪ੍ਰਸਾਦ ਮੋਕੋ ਨਾਮ ਨਿਵਾਸ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ। ਸਤਿਗੁਰ ਸੰਗ ਨਹੀਂ ਮਨ ਡੋਲੇ, ਅੰਮ੍ਰਿਤ ਬਾਣੀ ਗੁਰਮੁਖ ਬੋਲੇ। ਸਭ ਜਗ ਸਾਚਾ ਜਾਂ ਸੱਚ ਮੈਂ ਰਾਤੇ, ਸੀਤਲ ਸਾਂਤ ਗੁਰ ਤੇ ਪ੍ਰਭ ਜਾਤੀ ਰਹਾਉ। ਸੰਤ ਪ੍ਰਸਾਦ ਜਪੇ ਹਰਿ ਨਾਉ, ਸੰਤ ਪ੍ਰਸਾਦ ਹਰਿ ਕੀਰਤਨ ਗਾਉ। ਸੰਤ ਪ੍ਰਸਾਦ ਸਗਲ ਦੁਖ ਮਿਟੈ, ਸੰਤ ਪ੍ਰਸਾਦ ਬੰਧਨ ਤੇ ਛੁਟੈ। ਸੰਤ ਕਿਰਪਾ ਤੇ ਮਿਟੇ ਮੋਹ ਭਰਮ, ਸਾਧ ਰੇਣ ਮਜਨ ਸਭ ਕਰਮ। ਸਾਧ ਕਿਰਪਾਲ ਦਿਆਲ ਗੋਬਿੰਦ, ਸਾਧਾ ਮੈਂ ਇਹ ਅਮਰੀ ਜਿੰਦ। ਕਿਰਪਾ ਨਿਧ ਕਿਰਪਾਲ ਧਿਆਵੋ, ਸਾਧ ਸੰਗ ਤਾਂ ਬੈਠਣ ਪਾਵ। ਮੋਹਿ ਨਿਰਗੁਣ ਕੋ ਪ੍ਰਭ ਕੀਨੀ ਦਇਆ, ਸਾਧ ਸੰਗ ਨਾਨਕ ਨਾਮ ਲਿਆ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਸਾਧ ਸੰਗ ਜਪਿਓ ਭਗਵੰਤ, ਕੇਵਲ ਨਾਮ ਦਿਓ ਗੁਰਮੰਤ। ਤਜ ਬਿਮਾਨ ਭਏ ਨਿਰਵੈਰ, ਆਠ ਪਹਿਰ ਪੂਜੋ ਗੁਰ ਪੈਰ। ਅਬ ਮਰਨ ਵਿਣਸੀ ਦੁਸ਼ਟ ਬਿਗਾਨੀ, ਜਬ ਤੇ ਸੁਣਿਓ ਹਰ ਜਸ ਕਾਨੀ। ਰਹਾਉ। ਸਹਿਜ ਸੂਖ ਆਨੰਦ ਨਿਧਾਨ, ਰਾਖਣ ਹਾਰ ਰਖ ਲੇ ਨਿਦਾਨ। ਦੁਖ ਦਰਦ ਬਿਨਸੈ ਪੈ ਭਰਮ, ਆਵਣ ਜਾਣ ਰਖੇ ਕਰ ਕਰਮਾ। ਪੇਖੈ ਬੋਲੇ ਸੁਣੈ ਸਭ ਆਪ, ਸਦਾ ਸੰਗ ਤਾ ਕੋ ਮਨ ਜਾਪ। ਸੰਤ ਪ੍ਰਸਾਦ ਪਇਓ ਪ੍ਰਗਾਸ, ਪੂਰ ਰਹੈ ਕੈ ਗੁਣ ਤਾਸ। ਕਹਿਤ ਪਵਿੱਤਰ ਸੁਣਤ ਪਨੀਤ, ਗੁਣ ਗੋਵਿੰਦ ਗਾਵੇ ਨਿਤ ਨੀਤ। ਕਉ ਨਾਨਕ ਜਾ ਕੋ ਹੋ ਕਿਰਪਾਲ, ਤੇ ਜਨ ਕੀ ਸਾ ਪੂਰਨ ਘਾਲ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਬੰਧਨ ਤੋੜ ਬੁਲਾਵੈ ਰਾਮ, ਮਨ ਮੈਂ ਲਾਗੇ ਸਾਜ ਧਿਆਨ। ਮਿਟੇ ਕਲੇਸ਼ ਸੁਖੀ ਹੋਇ ਰਹੀਐ, ਐਸਾ ਦਾਤਾ ਸਤਿਗੁਰ ਕਹੀਐ।
ਸੋ ਸੁਖ ਦਾਤਾ ਜਿ ਪਾਵੈ, ਕਰ ਕਿਰਪਾ ਤਿਸ ਸੰਗ ਮਿਲਾਵੈ। ਰਹਾਉ। ਜਿਸ ਹੋਇ ਦਿਆਲ ਤਿਸ ਆਪ ਮਿਲਾਵੈ, ਸਰਬ ਨਿਧਾਨ ਗੁਰੂ ਤੇ ਪਾਵੈ। ਆਪ ਤਿਆਗ ਮਿਟਿਆ ਵਣ ਜਾਣਾ, ਸਾਧਕ ਸੰਗ ਪਾਰ ਬ੍ਰਹਮ ਪਛਾਣਾ। ਜਨ ਉਪਰ ਪ੍ਰਭ ਭਏ ਦਿਆਲ, ਜਨ ਕੀ ਟੀਕ ਏਕ ਗੋਪਾਲ। ਏਕਾ ਲਿਵ ਏਕੋ ਮਨ ਭਾਉ, ਸਰਬ ਨਿਧਾਨ ਜਨ ਕੈ ਹਰਿ ਨਾਉ। ਪਾਰ ਬ੍ਰਹਮ ਸਿਉ ਲਾਗੀ ਪ੍ਰੀਤ, ਨਿਰਮਲ ਕਰਨੀ ਸਾਚੀ ਰੀਤ। ਗੁਰ ਪੂਰੈ ਮੇਟਿਆ ਅੰਧਿਆਰਾ, ਨਾਨਕ ਕਾ ਪ੍ਰਭ ਅਪਰ ਅਪਾਰਾ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਜਿਸ ਮਨ ਵਸੈ ਤਰੇ ਜਨ ਸੋਐ, ਜਾ ਕੈ ਕਰਮ ਪ੍ਰਾਪਤ ਹੋਇ। ਦੂਖ ਰੋਗ ਕਛ ਭਉ ਨ ਵਿਆਪੈ, ਅੰਮ੍ਰਿਤ ਨਾਮ ਹਿਰਦੈ ਹਰ ਜਾਪੈ। ਪਾਰ ਬ੍ਰਹਮ ਪਰਮੇਸ਼ਰ ਧਿਆਈਐ, ਗੁਰ ਪੂਰੈ ਤੇ ਇਹੋ ਮਤ ਪਾਈਐ। ਰਹਾਉ। ਕਰਨ ਕਰਾਵਣ ਹਾਰ ਦਿਆਲ, ਜੀ ਜੰਤ ਸਗਲੇ ਪ੍ਰਤਪਾਲ। ਅਗਮ ਗੋਚਰ ਸਦਾ ਬੇਅੰਤਾ, ਸਿਮਰ ਮਨਾ ਪੂਰੈ ਗੁਰਮੰਤਾ। ਜਾ ਕੀ ਸੇਵਾ ਸਰਬ ਨਿਧਾਨ, ਪ੍ਰਭ ਕੀ ਪੂਜਾ ਪਾਈਐ ਮਾਣ। ਜਾ ਕੀ ਟਹਿਲ ਨ ਬਿਰਥੀ ਜਾਇ, ਸਦਾ ਸਦਾ ਹਰ ਕੈ ਗੁਣ ਗਾਏ। ਕਰ ਕਿਰਪਾ ਪ੍ਰਭ ਅੰਤਰ ਜਾਮੀ, ਸੁਖ ਨਿਧਾਨ ਹਰਿ ਅਲਖ ਸੁਆਮੀ। ਜੀ ਜੰਤ ਤੇਰੀ ਸਰਣਾਈ, ਨਾਨਕ ਨਾਮ ਮਿਲੇ ਵਡਿਆਈ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਜੀ ਜੁਗਤ ਜਾ ਕੈ ਹੈ ਹਾਥ, ਸੋ ਸਿਮਰਵਾ ਨਾਥ ਕੋ ਨਾਥ। ਪ੍ਰਭ ਜਿਤ ਆਏ ਸਭ ਦੁਖ ਜਾਏ, ਪੈਸਾ ਬਿਨਸੇ ਹਰ ਕੈ ਨਾਏ। ਬਿਨ ਹਰ ਭਉ ਕਾਹੇ ਕਾ ਮਾਨੈ, ਹਰ ਬਿਸਰਤ ਕਾਹੇ ਸੁਖ ਜਾਣੈ। ਰਹਾਉ। ਜਿਨ ਧਾਰੇ ਬਹੁ ਤਰਣੀ ਆਗਾਸ, ਜਾ ਕੀ ਜੋਤ ਜੀ ਪ੍ਰਗਾਸ। ਜਾ ਕੀ ਬਖਸ਼ ਨ ਮੇਟੈ ਕੋਇ, ਸਿਮਰ ਸਿਮਰ ਪ੍ਰਭ ਨਿਰਭਉ ਹੋਇ। ਆਠ ਪਹਿਰ ਸਿਮਰੋ ਪ੍ਰਭ ਨਾਮ, ਅਨਕ ਤੀਰਥ ਮਜਨ ਇਸਨਾਨ। ਪਾਰ ਬ੍ਰਹਮ ਕੀ ਸ਼ਰਣੀ ਪਾਵੈ, ਕੋਟ ਕਲੰਕਾ ਖਿਨ ਮੈਂ ਮਿਟ ਜਾਹੈ। ਬੇਮੋਹਤਾਜ ਪੂਰਾ ਪਾਤਸ਼ਾਹ, ਪ੍ਰਭ ਸੇਵਕ ਸਾਚਾ ਵੇਸਾਹ। ਗੁਰ ਪੂਰੈ ਰਾਖੈ ਦੇ ਹਾਥ, ਨਾਨਕ ਪਾਰ ਬ੍ਰਹਮ ਸਮਰਾਥ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਗੁਰ ਪ੍ਰਸਾਦ ਨਾਮ ਮਨ ਲਾਗਾ, ਜਨਮ ਜਨਮ ਕਾ ਸੋਇਆ ਜਾਗਾ। ਅੰਮ੍ਰਿਤ ਗੁਣ ਉਚਰੈ ਪ੍ਰਭ ਬਾਣੀ, ਪੂਰੈ ਗੁਰ ਕੀ ਸੋ ਮਤ ਪ੍ਰਾਣੀ। ਪ੍ਰਭ ਸਿਮਰਤ ਕੁਸ਼ਲ ਸਭ ਪਾਏ, ਘਰ ਬਾਹਰ ਸੁਖ ਸਹਿਜ ਸੰਭਾਏ। ਰਹਾਉ। ਸੋਈ ਪਛਾਤਾ ਜਿਨੀ ਉਪਾਇਆ, ਕਰ ਕਿਰਪਾ ਪ੍ਰਭ ਆਪ ਮਿਲਾਇਆ।
ਬਾਹ ਪਕਰ ਲੀਨੋ ਕਰ ਆਪਣਾ, ਹਰ ਹਰ ਕਥਾ ਸਦਾ ਜਪ ਜਪਣਾ। ਮੰਤਰ ਤੰਤਰ ਔਖਦ ਪੁਨਹਿ ਚਾਰ, ਹਰ ਹਰ ਨਾਮ ਜੀ ਪ੍ਰਾਣੀ ਆਧਾਰ। ਸਾਚਾ ਤਨ ਪਾਇਓ ਹਰ ਰੰਗ, ਦੁੱਤਰ ਤਰੇ ਸਾਧ ਕੈ ਸੰਗ। ਸੁਖ ਪੈਸੋ ਸੰਤ ਜਨ ਸੰਜ ਸਜਣ ਪਰਵਾਰ। ਹਰ ਦਿਨ ਖਟਿਓ ਜਾ ਕਾ ਨਾਹਿ ਸੁਮਾਰ। ਜਿਸੇ ਪ੍ਰਾਪਤ ਤਿਸ ਗੁਰ ਦੇ, ਨਾਨਕ ਬਿਰਥਾ ਕੋਇ ਨਹਿ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਹਸਤ ਪੁਨੀਤ ਹੋਹਿ ਤਤਕਾਲ, ਬਿਨਸ ਜਾਏ ਮਾਇਆ ਜੰਜਾਲ। ਰਸਨਾ ਰਮੋ ਰਾਮ ਗੁਣ ਨੀਤ, ਸੁਖ ਪਾਵੋ ਮੇਰੇ ਭਾਈ ਮੀਤ। ਲਿਖ ਲੇਖਣ ਕਾਗਦ ਮਸਵਾਣੀ, ਰਾਮ ਨਾਮ ਹਰਿ ਅੰਮ੍ਰਿਤ ਬਾਣੀ। ਰਹਾਉ। ਇਹ ਕਾਰਜ ਤੇਰੇ ਜਾਹੇ ਬਿਕਾਰ, ਸਿਮਰਤ ਰਾਮ ਨਾਹੀ ਜਮ ਮਾਰ। ਧਰਮ ਰਾਇ ਕੈ ਦੂਤ ਨ ਜੋ ਹੈ, ਮਾਇਆ ਮਗਨ ਨ ਕਛੂਐ ਮੋਹੈ। ਉਧਰੇ ਆਵ ਤਰੇ ਸੰਸਾਰ, ਰਾਮ ਨਾਮ ਜਪ ਏਕੰਕਾਰ। ਆਪ ਕਮਾਉ ਅਵਰਾ ਉਪਦੇਸ, ਰਾਮ ਨਾਮ ਹਿਰਦੇ ਪਰਵੇਸ। ਜਾ ਕੈ ਮਾਥੈ ਹੋ ਨਿਦਾਨ, ਸੋਈ ਪੁਰਖ ਜਪੈ ਭਗਵਾਨ। ਆਠ ਪਹਿਰ ਹਰ ਹਰ ਗੁਣ ਗਾਓ, ਕਹੋ ਨਾਨਕ ਹਉ ਤਿਸ ਬਲ ਜਾਉ। ਆਠ ਪਹਿਰ ਹਰ ਹਰ ਗੁਣ ਗਾਓ, ਕਹੋ ਨਾਨਕ ਹਉ ਤਿਸ ਬਲ ਜਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰਬਾਣੀ ਦਾ ਜਾਪ ਆਠ ਪਹਿਰ ਹਰ ਹਰ ਗੁਣ ਗਾਓ, ਕਹੋ ਨਾਨਕ ਹਉ ਤਿਸ ਬਲ ਜਾਓ ਤੇ ਸਮਾਪਤੀ ਕੀਤੀ ਹੈ। ਕੱਲ੍ਹ ਨੂੰ ਅਸੀਂ ਰਾਗ ਗਉੜੀ ਗੁਆਰੇਰੀ ਮਹੱਲਾ ਪੰਜਵਾਂ ਚੌਪਦੇ ਦੁਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਆਰੰਭ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।